ਆਹ ਦੇਖੋ ਬਾਈ, ਹੁਣ ਤੁਸੀਂ ਐਨ ਕਲੀਅਰ ਪੜ੍ਹ ਸਕਦੇ ਆ। ਆਪਾਂ ਨਾ ਇੱਕ ਟਾਵਰ ਦੇਖਣ ਚੱਲੇ ਆ, ਟਾਵਰ ਦਿਖਾਣਾ ਤੁਹਾਨੂੰ ਆਪਾਂ। ਉਹ ਟਾਵਰ ਨਾ ਆਪਣੇ ਪਿੰਡ, ਆਹ ਟਾਵਰ ਹੈ ਬਾਈ ਉਹ। ਹੁਣ ਤੁਸੀਂ ਉਰੇ ਦੇਖ ਲਿਓ। ਤੇ ਆਪਣੇ ਜਦੋਂ ਇਹ ਟਾਵਰ ਹੈ ਬਾਈ, ਜਿਹੜਾ ਆਪਣੇ ਪਹਿਲਾਂ doordarshan ਚੱਲੇ ਕਰਦਾ ਤਾ। ਉੱਪਰ ਦੇਖੋ ਲਿਖਿਆ ਹੋਇਆ। ਸਾਹਮਣੇ ਆਪਾਂ ਬੰਦੇ ਨਾਲ ਗੱਲ ਕਰੀ ਹੈ ਜਿਹੜੇ ਅੰਦਰ, ਇਹ ਕਸੌਲੀ ਵਿੱਚ ਹੈ ਬਾਈ। ਆ ਦੇਖੋ, ਆਹ ਛਤਰੀਆਂ ਛੁਤਰੀਆਂ ਲੱਗੀਆਂ ਹੋਈਆਂ। ਤੁਹਾਨੂੰ ਪੂਰੀ ਤਰ੍ਹਾਂ ਦਿਖਾ ਦੇਣੇ ਆਲੇ ਦੁਆਲੇ ਕਿਵੇਂ ਦਾ ਬਾਈ ਇਹ। ਆਹ ਦੇਖੋ। ਲੋ ਵੀ ਟਾਵਰ ਦੇਖ ਕੇ ਆਪਾਂ ਨੇ ਇੱਕ ਟਾਵਰ ਦੇਖਣ ਚੱਲੇ ਆ, ਟਾਵਰ ਦਿਖਾਣਾ ਤੁਹਾਨੂੰ ਆਪਾਂ। ਉਹ ਟਾਵਰ ਨਾ ਆਪਣੇ ਪਿੰਡ ਤੋਂ ਵੀ ਦਿਖਦਾ ਯਾਰ, ਉਹ ਕੇਂਦਰੀ ਸੰਸਥਾਨ ਕਰਕੇ ਟਾਵਰ ਦਾ ਜਗ੍ਹਾ ਇਹ, ਤੁਹਾਨੂੰ ਟਾਵਰ ਦਿਖਾਉਂਦੇ ਆ। ਆਹ ਟਾਵਰ ਹੈ ਬਾਈ ਉਹ, ਹੁਣ ਤੁਸੀਂ ਉਰੇ ਦੇਖ ਲਿਓ। ਤੇ ਆਪਣੇ ਜਦੋਂ ਮੌਸਮ ਸਾਫ਼ ਹੁੰਦਾ ਨਾ, ਇਹ ਆਪਣੇ ਪਿੰਡ ਤੋਂ ਵੀ ਦਿਖਦਾ ਆ, ਵਧੀਆ ਦਿਖਦਾ। ਤੇ ਅੱਗੇ ਜਾ ਕੇ ਦੇਖਦੇ ਜਾਣ ਦਿੰਦੇ ਕਿ ਨਹੀਂ ਜਾਣ ਦਿੰਦੇ, ਕਿਉਂਕਿ ਸ਼ਾਇਦ ਇਹ ਵੀ ਆਰਮੀ ਦੇ ਏਰੀਆ, ਪੁੱਛ ਗਿੱਛ ਕੇ ਨਾ ਜਾਣਾ ਪੈਂਦਾ ਹੋਵੇ। ਤੇ ਆਪਾਂ ਹਲੇ ਨਿਕਲ ਤਾਂ ਗਏ ਆ ਉੱਪਰ ਜਾਣੇ ਵਾਸਤੇ, ਤੇ ਆਜੋ ਦੇਖਦੇ ਆ। ਇਹ ਟਾਵਰ ਹੈ ਬਾਈ ਜਿਹੜਾ ਆਪਣੇ ਪਹਿਲਾਂ doordarshan ਚੱਲੇ ਕਰਦਾ ਤਾ। ਉੱਪਰ ਦੇਖੋ ਲਿਖਿਆ ਹੋਇਆ ਸਤਿਅਮ ਸ਼ਿਵਮ ਸੁੰਦਰਮ, ਜਿਹਦੇ ਨਾਲ ਆਪਣਾ ਟੀਵੀ ਚੱਲਦਾ ਹੁੰਦਾ ਤਾ, ਪਹਿਲਾਂ doordarshan channel ਚੱਲਦਾ ਹੁੰਦਾ ਤਾ, ਉਹ ਇਹਦੇ ਦੁਆਰਾ ਚੱਲਦਾ ਹੁੰਦਾ। ਦੇਖੋ ਆਹ ਟਾਵਰ ਹੈ ਉਹ, ਆਹ ਦੇਖੋ ਉੱਪਰ ਤੱਕ, ਜਿਹਨੂੰ ਆਪਾਂ DD 1 ਕਹਿ ਦਿੰਦੇ ਹੁੰਦੇ ਤੇ। ਸਾਹਮਣੇ ਆਪਾਂ ਬੰਦੇ ਨਾਲ ਗੱਲ ਕਰੀ ਹੈ ਜਿਹੜੇ ਅੰਦਰ ਸਿਕਿਉਰਿਟੀ ਗਾਰਡ ਵਗੈਰਾ ਹੈਗੇ ਆ, ਉਹਨਾਂ ਨਾਲ ਗੱਲ ਕਰੀ। ਉਹ ਬੰਦਾ ਦੱਸਦਾ ਵੀ ਇਹ doordarshan ਦਾ ਤਾ, ਵੀ ਹੁਣ ਇਹ ਬੰਦ ਹੋ ਗਿਆ ਆ ਤੇ ਹੁਣ ਇੱਥੇ ਸਿਰਫ ਰੇਡੀਓ ਚੱਲਦਾ ਆ। ਜਿਹੜਾ ਚੈਨਲ ਦਾ ਟੀਵੀ ਚੈਨਲ ਉਹ ਕਹਿੰਦੇ ਬੰਦ ਹੋ ਗਿਆ। ਤੇ ਬਾਕੀ ਹੁਣ ਆਪਾਂ ਦਿਖਾਉਂਦੇ ਆ। ਇਹ ਕਸੌਲੀ ਵਿੱਚ ਹੈ ਬਾਈ। ਆ ਦੇਖੋ, ਆਹ ਛਤਰੀਆਂ ਛੁਤਰੀਆਂ ਲੱਗੀਆਂ ਹੋਈਆਂ। ਟਾਵਰ ਕਾਫੀ ਉੱਚਾ ਯਾਰ ਇਹ। ਤੇ ਕਿਆ ਬੋਲਦੇ ਇਹਨੂੰ, ਆਲੇ ਦੁਆਲੇ ਸਾਰੀ ਇਹ ਬਾਉਂਡਰੀ ਕਰੀ ਹੋਈ ਹੈ, ਅੰਦਰ ਇਹ ਜਾਣ ਨਹੀਂ ਦਿੰਦੇ ਹੈਗੇ। ਕਹਿੰਦੇ ਵੀ ਅੰਦਰ ਦੀ ਪਰਮਿਸ਼ਨ ਨਹੀਂ ਹੈਗੀ, ਬਾਹਰ ਤੋਂ ਤੁਸੀਂ ਵੀਡੀਓ ਵਗੈਰਾ ਬਣਾ ਸਕਦੇ ਆ। ਆਪਣੀ ਇਸ ਬੰਦੇ ਨਾਲ ਗੱਲ ਹੋਈ ਸੀਗੀ। ਤੇ ਹੋਰ ਬਾਕੀ ਇਹਦੇ ਨਾਲ ਗੱਲ ਹੋਈ, ਕਹਿੰਦਾ ਬਾਈ ਹੁਣ ਤਾਂ ਹੋ ਗਿਆ ਇਹ ਬੰਦ, ਤੇ ਤਾਂ ਕਰਕੇ ਹੁਣ ਇਹ ਚੱਲਦਾ ਨਹੀਂ ਹੈਗਾ, ਸਿਰਫ ਇੱਥੇ ਰੇਡੀਓ ਚੱਲਦਾ ਆ। ਇਹਦੇ ਉੱਪਰ ਲਿਖਿਆ ਵੀ ਹੋਇਆ, ਤੁਸੀਂ ਦੇਖ ਸਕਦੇ ਸਾਹਮਣੇ ਦੇ ਵੈਸੇ ਸੂਰਜ ਪੈਂਦਾ, ਉਹ ਲੋਗੋ ਵੀ ਬਣਿਆ ਹੋਇਆ ਆ ਜਿਹੜਾ ਆਪਣਾ ਪਹਿਲਾਂ ਉੱਤੇ ਆਉਂਦਾ ਹੁੰਦਾ ਤਾ ਟੀਵੀ ਚੈਨਲ ਤੇ, DD 1 ਕਹਿੰਦੇ ਤੇ ਜਿਹਨੂੰ ਆਪਾਂ, ਉੱਤੇ ਆਉਂਦਾ ਹੁੰਦਾ ਤਾ ਇਹ। ਆਹ ਦੇਖੋ ਬਾਈ, ਹੁਣ ਤੁਸੀਂ ਐਨ ਕਲੀਅਰ ਪੜ੍ਹ ਸਕਦੇ ਆ, Prasar Bharati, Bharat ਕਾ ਲੋਕ ਸੇਵਾ ਪ੍ਰਸਾਰਕ doordarshan, ਉੱਚ ਸ਼ਕਤੀ ਕਸੌਲੀ, ਸਤਿਅਮ ਸ਼ਿਵਮ ਸੁੰਦਰਮ। ਯਾਨੀ ਕਿ ਇਹ ਕਸੌਲੀ ਲੱਗਿਆ ਹੋਇਆ ਬਾਈ ਇਹ ਟਾਵਰ।
ਤੇ ਸ਼ੁਰੂ ਤੇ ਕਿਉਂਕਿ ਆਪਾਂ ਛੋਟੇ ਹੁੰਦੇ ਨਾ ਦੇਖਦੇ ਆਉਂਦੇ ਹੁੰਦੇ ਤੇ ਕਿ ਇਹ ਟਾਵਰ ਕਿੱਥੇ ਲੱਗਿਆ ਹੋਇਆ ਆ। ਸ਼ਿਮਲੇ ਨੂੰ ਕਈ ਵਾਰੀ ਗਏ ਆ, ਉਦੋਂ ਤਾਂ ਸਬੱਬ ਨਹੀਂ ਬਣਿਆ ਹੈਗਾ ਆਉਣ ਦਾ, ਤੇ ਜਦੋਂ ਹੁਣ ਆਪਾਂ ਸਪੈਸ਼ਲ ਉਰੇ ਕਸੌਲੀ ਘੁੰਮਣ ਆਏ ਆ, ਉਦੋਂ ਦੇਖਿਆ ਬਾਈ ਇਹ ਟਾਵਰ। ਤੇ ਹੁਣ ਤਾਂ ਇੰਨਾ ਕੁ ਤਾਂ ਪਤਾ ਤਾ ਵੀ ਇਹ ਕਿਸੇ ਟੀਵੀ ਚੈਨਲ ਦਾ ਆ, ਪਰ ਇਹ ਨਹੀਂ ਪਤਾ ਤਾ ਵੀ ਇਹ DD 1 ਦਾ ਆ। ਪਹਿਲਾਂ ਤਾਂ ਇਹੀ ਸੁਣਦੇ ਆਉਂਦੇ ਤੇ ਵੀ ਸ਼ਾਇਦ ਜਲੰਧਰ ਵੀ ਇਸੀ ਤੋਂ ਚੱਲਦਾ ਆ। ਤੇ ਐਵੇਂ ਦਾ ਕੁਛ ਆਲਾ ਦੁਆਲਾ ਬਾਈ ਉਰੇ। ਤੁਹਾਨੂੰ ਪੂਰੀ ਤਰ੍ਹਾਂ ਦਿਖਾ ਦੇਣੇ ਆਲੇ ਦੁਆਲੇ ਕਿਵੇਂ ਦਾ ਬਾਈ ਇਹ। ਆਹ ਦੇਖੋ। ਲੋ ਵੀ ਲਾਸਟ ਜਾਂਦੀ ਵਾਰ ਦੇ ਨਜ਼ਾਰੇ, ਤੇ ਹੁਣ ਆਪਾਂ ਚੱਲੇ ਆਂ ਵਾਪਸ।
ਬੰਦ ਕਰਤਾ ਸੀ।
ਲੋ ਵੀ ਟਾਵਰ ਦੇਖ ਕੇ ਹੁਣ ਚੱਲੇ ਆਪਾਂ ਵਾਪਸ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।